ਹਾਂਜੀ, ਸਮੂਹ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 12 ਅਪ੍ਰੈਲ ਤੇ ਇਸ ਸਮੇਂ ਵਿਸਾਖੀ ਦੇ ਸਮਾਗਮਾਂ ਲਈ ਆਪਾਂ ਮੁੰਬਈ ਦੇ ਵਿੱਚ ਹਾਂ ਤੇ ਅੱਜ ਦਿਨੇ ਫਰੀ ਸੀ ਬਿਲਕੁਲ ਤੇ ਮੇਰਾ ਮਨ ਕੀਤਾ ਵੀ ਚਲੋ ਥੋੜ੍ਹਾ ਜਿਹਾ ਸ਼ਹਿਰ ਦੇਖਿਆ ਜਾਏ। ਤੇ ਇੱਥੇ ਨਾ ਇੱਕ ਹਾਜੀ ਅਲੀ ਦੀ ਦਰਗਾਹ ਹੈ, ਸ਼ਾਇਦ ਤੁਸੀਂ ਕਈ ਫਿਲਮਾਂ ਦੇ ਵਿੱਚ ਵੀ ਦੇਖੀ ਹੋਣੀ ਆ, ਉਹ ਕਾਫੀ ਮਸ਼ਹੂਰ ਹੈ ਤੇ ਅੱਜ ਮਨ ਸੀ ਵੀ ਉਸ ਨੂੰ ਦੇਖਿਆ ਜਾਏ। ਤੇ ਆਓ ਅੱਜ ਦਾ ਜਿਹੜਾ ਆਪਣਾ ਇਹ ਵਲੌਗ ਹੈ ਉਹ ਹਾਜੀ ਅਲੀ ਦੀ ਦਰਗਾਹ ਦੇ ਵੱਲ ਆਪਾਂ ਚੱਲਦੇ ਹਾਂ। ਜਿਹੜਾ ਆਹ ਇਲਾਕਾ ਹੈ ਇਹਨੂੰ ਗੁਰੂ ਤੇਗ ਬਹਾਦਰ ਨਗਰ ਕਹਿੰਦੇ ਨੇ, ਕੋਲੀਵਾੜਾ ਹੈ ਇਹ। ਇੱਥੇ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਹੈ ਤੇ ਹੋਰ ਵੀ ਇਸ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਕਾਫੀ। ਤੇ ਭੀੜ ਭੜੱਕੇ ਵਾਲਾ ਇਲਾਕਾ ਹੈ ਇਹ। ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਤੋੜ ਫੋੜ ਬਹੁਤ ਹੋ ਰਹੀ ਹੈ। ਇਸ ਇਲਾਕੇ 'ਚ ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਛੋਟੀਆਂ ਬਿਲਡਿੰਗਾਂ ਢਹਿ ਰਹੀਆਂ ਨੇ, ਇਸ ਕਰਕੇ ਬੜੀ ਪਰੇਸ਼ਾਨੀ ਜਿਹੀ ਆ ਰਹੀ ਹੈ। ਪਰ ਚਲੋ ਖੈਰ, ਇਹ ਛੋਟੀਆਂ ਸਮੱਸਿਆਵਾਂ ਨੇ। ਤੇ ਆਓ ਆਪਾਂ ਕਰਵਾਈ ਰਾਈਡ ਬੁੱਕ, ਕਿਉਂਕਿ ਇਕੱਲੇ ਨੇ ਜਾਣਾ ਸੀ, ਇਸ ਕਰਕੇ ਕਾਰ ਬੁੱਕ ਕਰਾਉਣ ਦਾ ਕੋਈ ਫਾਇਦਾ ਨਹੀਂ, ਬਹੁਤ ਮਹਿੰਗੀ ਪੈਂਦੀ ਹੈ। ਤੇ ਆਪਾਂ ਰਾਈਡ ਬੁੱਕ ਕਰਾ ਲਈ ਹੈ ਤੇ ਹੁਣ ਆਪਾਂ ਚੱਲਦੇ ਹਾਂ ਹਾਜੀ ਅਲੀ ਦੀ ਦਰਗਾਹ ਦੇ ਵੱਲ। ਦੱਸਣ ਦੇ ਮੁਤਾਬਕ ਇੱਥੋਂ ਕੋਲੀਵਾੜਾ ਜਿਹੜਾ ਹੈ, ਇੱਥੋਂ ਹਾਜੀ ਅਲੀ ਦੀ ਦਰਗਾਹ ਉਹ ਦਰਸ਼ਕੋ 8-9 ਕਿਲੋਮੀਟਰ ਹੈ। ਇਹ ਪੰਜਾਬੀ ਮਿੰਨੀ ਢਾਬਾ ਜੀ, ਬਹੁਤ ਮਸ਼ਹੂਰ ਢਾਬਾ ਹੈ ਜਿਹੜਾ ਪਿੱਛੇ ਲੰਘ ਗਿਆ, ਮਿੰਨੀ ਪੰਜਾਬ, ਬਹੁਤ ਸੋਹਣਾ ਢਾਬਾ ਹੈ ਇਹ। ਮੁੰਬਈ ਸ਼ਹਿਰ ਭਾਵੇਂ ਬੜਾ ਭੀੜ ਭੜੱਕੇ ਵਾਲਾ ਹੈ, ਪਰ ਇੱਕ ਗੱਲ ਮੈਂ ਇੱਥੇ ਦੇਖੀ ਵੀ ਇੱਥੇ ਬਿਲਡਿੰਗਾਂ ਉੱਚੀਆਂ ਦੇ ਨਾਲ ਨਾਲ ਦਰਖਤ ਬਹੁਤ ਹੈ, ਹਰਿਆਲੀ ਬਹੁਤ ਹੈ। ਦਰਖਤ ਇੱਥੇ ਪੱਟਿਆ ਨਹੀਂ ਜਾਂਦਾ ਲਗਭਗ, ਬਹੁਤ ਹਰਿਆਵਲ ਰਹਿੰਦੀ ਹੈ ਭੀੜ ਭੜੱਕੇ ਵਾਲੇ ਇਲਾਕਿਆਂ ਦੇ ਵਿੱਚ ਵੀ। ਔਰ ਵੱਡੇ ਵੱਡੇ ਦਰਖਤ ਨੇ, ਲੱਗਦਾ ਵੀ ਇਹ ਬਹੁਤ ਪੁਰਾਣੇ ਦਰਖਤ ਨੇ, ਕੋਈ ਨਵੇਂ ਨਹੀਂ ਲਾਏ ਗਏ। ਤੇ ਹੌਲੀ ਹੌਲੀ ਆਪਾਂ ਛੋਟੀਆਂ ਭੀੜੀਆਂ ਸੜਕਾਂ ਤੋਂ ਨਿਕਲਦੇ ਹੋਏ ਆਪਾਂ ਮੇਨ ਜਿਹੜੀ ਸੜਕ ਹੈ ਉਹਦੇ ਵੱਲ ਜਾ ਰਹੇ ਹਾਂ। ਇੱਥੇ ਦਰਸ਼ਕੋ ਲੋਕਾਂ ਦੇ ਕੋਲੇ ਸਭ ਕੁਛ ਹੈ, ਪੈਸਾ ਧਨ ਦੌਲਤ ਬਹੁਤ ਹੈ, ਪਰ ਸਮੇਂ ਦੀ ਕਮੀ ਹੈ। ਇਸ ਕਰਕੇ ਇੱਥੇ ਜ਼ਿਆਦਾਤਰ ਘੁੰਮਣ ਫਿਰਨ ਵਾਲੇ ਜਿਹੜੇ ਨੇ ਉਹਨਾਂ ਨੂੰ ਕੋਈ ਸਮਾਂ ਨਹੀਂ ਦੇ ਪਾਉਂਦਾ। ਤੇ ਇੱਥੇ ਆਪਸ਼ਨ ਓਲਾ ਚੱਲਦੀ ਹੈ, ਉਬੇਰ ਚੱਲਦੀ ਹੈ, ਰੈਪਿਡੋ ਚੱਲਦੀ ਹੈ। ਤੁਸੀਂ ਬਾਈਕ ਬੁੱਕ ਕਰਵਾ ਸਕਦੇ ਹੋ, ਸਸਤਾ ਪੈਂਦਾ ਉਹ ਬਹੁਤ ਜ਼ਿਆਦਾ।
ਲਗਭਗ ਜੇ ਆਪਾਂ ਕਾਰ ਬੁੱਕ ਕਰਾਈਏ ਤੇ 20 ਕੁ ਰੁਪਈਏ ਕਿਲੋਮੀਟਰ ਦੇ ਪੈ ਜਾਂਦੇ ਆ, ਔਰ ਜੇ ਆਪਾਂ ਬਾਈਕ ਬੁੱਕ ਕਰਵਾਈਏ ਤਾਂ 10 ਰੁਪਈਏ ਜਿਹੜੇ ਨੇ ਉਹਦੇ ਹਿਸਾਬ ਨਾਲ ਲਗਭਗ ਐਵਰੇਜ ਹੀ ਪੈ ਜਾਂਦੀ। ਤੁਸੀਂ ਜਿੰਨਾ ਵੀ ਮੁੰਬਈ ਘੁੰਮਣਾ ਗਾ, ਤੁਸੀਂ ਘੁੰਮ ਸਕਦੇ ਹੋ। ਅਤੇ ਜਿੰਨਾ ਮੈਨੂੰ ਲੱਗਦਾ ਵਧੀਆ ਵੀ ਮੋਟਰਸਾਈਕਲ ਦੇ ਉੱਪਰ ਘੁੰਮਣ ਦਾ ਜਿਹੜਾ ਹੈ ਆਪਾਂ ਆਸਾ ਪਾਸਾ ਦੇਖ ਸਕਦੇ ਹਾਂ, ਓਨਾ ਕਾਰ ਵਿੱਚ ਬੈਠ ਕੇ ਦੇਖ ਵੀ ਨਹੀਂ ਸਕਦੇ। ਇਸ ਕਰਕੇ ਆਪਾਂ ਇਹ ਬਾਈਕ ਬੁੱਕ ਕਰਵਾ ਲਈ ਸੀ। ਬਹੁਤ ਵਧੀਆ ਇਹ ਇਲਾਕਾ ਹੈ ਸਾਰਾ, ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਮੁੰਬਈ ਸ਼ਹਿਰ ਦੀਆਂ, ਜਿੱਧਰ ਨੂੰ ਆਪਾਂ ਹੁਣ ਜਾ ਰਹੇ ਹਾਂ। ਇੱਕ ਤਾਂ ਭਾਰਤ ਦੀ ਪੋਪੂਲੇਸ਼ਨ ਹੀ ਇੰਨੀ ਹੈ, ਜਨਸੰਖਿਆ ਹੀ ਇੰਨੀ ਆ ਵੀ ਜਿੰਨਾ ਸਰਕਾਰ ਮਰਜ਼ੀ ਜ਼ੋਰ ਲਾ ਲਵੇ, ਭੀੜ ਭੜੱਕਾ ਰਹਿਣਾ ਹੀ ਰਹਿਣਾ। ਸੜਕਾਂ ਦੇ ਉੱਤੇ ਸਫਾਈ ਵਧੀਆ, ਭਾਵੇਂ ਕਿ ਜਿਹੜੀ ਆਪਾਂ ਕਹਿ ਲਓ ਵੀ ਜਿਹੜੇ ਜ਼ਿਆਦਾ ਭੀੜ ਭੜੱਕੇ ਵਾਲੇ ਇਲਾਕੇ ਨੇ ਉਹਨਾਂ ਵਿੱਚ ਕਈ ਵਾਰ ਸਮੱਸਿਆ ਹੋ ਜਾਂਦੀ ਹੈ ਇੱਦਾਂ ਦੀ। ਇੱਥੇ ਟੈਕਸੀਆਂ ਬਹੁਤ ਚੱਲਦੀਆਂ ਨੇ, ਤੁਸੀਂ ਬੁੱਕ ਕਰਾਓ, 2 ਮਿੰਟ ਵਿੱਚ ਟੈਕਸੀ ਤੁਹਾਡੇ ਕੋਲੇ ਆ ਜਾਂਦੀ ਹੈ। ਰਾਈਡ ਬੁੱਕ ਕਰੋ ਬਾਈਕ ਦੀ, 2 ਮਿੰਟ 'ਚ ਤੁਹਾਡੇ ਕੋਲੇ ਆ ਜਾਂਦੇ ਆ। ਇਹ ਆਪਾਂ ਪਹੁੰਚ ਗਏ ਜੀ hajiali ਦੀ ਦਰਗਾਹ ਦੇ ਸਾਹਮਣੇ। ਇਹ ਸਮੁੰਦਰ ਦੇ ਬਿਲਕੁਲ ਵਰਲੀ ਦਾ ਇਲਾਕਾ ਜਿਹੜਾ, ਉੱਥੇ ਸਮੁੰਦਰ ਦੇ ਕਿਨਾਰੇ ਦੇ ਉੱਪਰ ਆ ਬਣੀ ਹੋਈ ਹੈ ਅਤੇ ਇੱਥੋਂ ਆਪਾਂ 500 ਕਿਲੋਮੀਟਰ ਸਮੁੰਦਰ ਦੇ ਵਿੱਚ ਜਿਹੜੀ ਹੈ ਉਹ hajiali ਦੀ ਦਰਗਾਹ ਬਣੀ ਹੋਈ ਹੈ। ਇਹ ਖੁੱਲ੍ਹਾ ਚੌਂਕ ਹੈ hajiali ਦੀ ਜਿਹੜੀ ਦਰਗਾਹ ਜਿੱਥੋਂ ਆਰੰਭ ਹੁੰਦੀ ਹੈ ਨਾ, ਸ਼ੁਰੂਆਤ ਹੁੰਦੀ ਹੈ ਗੇਟ ਤੋਂ, ਉੱਥੇ ਖੁੱਲ੍ਹਾ ਇਹ ਮੈਦਾਨ ਬਣਿਆ ਹੋਇਆ। ਉੱਪਰ ਦੀ ਘੁੰਮ ਕੇ ਆਪਾਂ ਪਹੁੰਚ ਗਏ। ਆਹ ਤੁਸੀਂ ਛੋਟਾ ਜਿਹਾ ਨਾਲ ਰੈਸਟੋਰੈਂਟ ਦੇ ਨਾਲ ਇਹ ਸੜਕ ਜਾਂਦੀ ਹੈ, ਭੀੜਾ ਇਲਾਕਾ ਇਹ, ਅੰਦਰ ਨੂੰ ਚੱਲ ਪਏ। ਇੱਥੋਂ ਤੁਰ ਕੇ ਜਾਣਾ ਪੈਂਦਾ ਮੇਨ ਰੋਡ ਤੋਂ, ਅਤੇ ਸੜਕ ਦੇ ਕਿਨਾਰੇ ਇੱਥੇ ਕਿਉਂਕਿ ਲੋਕ ਫੁੱਲ ਲੈ ਕੇ ਜਾਂਦੇ ਨੇ, ਹਰੀਆਂ ਚਾਦਰਾਂ ਲੈ ਕੇ ਜਾਂਦੇ ਨੇ, ਕਿਉਂਕਿ ਦਰਗਾਹ ਉੱਤੇ ਚੜ੍ਹਾਈਆਂ ਜਾਂਦੀਆਂ ਨੇ। ਇਹ ਦਰਗਾਹ ਦੀ ਰਵਾਇਤ ਇੱਦਾਂ ਦੀ ਹੁੰਦੀ ਹੈ। ਅਤੇ ਸਾਹਮਣੇ ਹੋ ਕੇ ਲੋਕ ਤੁਹਾਨੂੰ ਆਵਾਜ਼ਾਂ ਮਾਰਦੇ ਨੇ, ਪ੍ਰੇਰਿਤ ਕਰਦੇ ਨੇ, ਆਪਣਾ ਸਮਾਨ ਵੇਚਦੇ ਨੇ ਇਹ।
ਅਜੇ ਇੱਧਰ ਨੂੰ ਵੀ ਜਿਹੜਾ ਹੈ ਉਹ ਨਿਰਮਾਣ ਦਾ ਕੰਮ ਚੱਲ ਰਿਹਾ ਹੈ। ਇਹ ਆ ਗਿਆ ਉਹ ਪੁਲ ਹੈ, ਥੱਲੋਂ ਲੰਘ ਕੇ ਇਹਦੇ ਉੱਪਰ ਦੀ ਰੋਡ ਹੈ। ਇਹ ਅੰਡਰ ਬ੍ਰਿਜ ਬਣਿਆ ਹੋਇਆ ਹੈ, ਇਹਦੇ ਵਿੱਚ ਦੀ ਥੱਲੇ ਦੀ ਲੰਘ ਕੇ ਤੇ ਫਿਰ ਅੱਗੇ ਆਪਾਂ ਜਾਂਦੇ ਹਾਂ। ਜਦੋਂ ਆਪਾਂ ਇਹ ਪੁਲ ਪਾਰ ਕਰ ਲਿਆ ਤੇ ਅੱਗੇ ਵਾਹ ਜੀ ਸ਼ੁਰੂ ਹੋ ਗਿਆ ਵਿਸ਼ਾਲ ਸਮੁੰਦਰ। ਇਸ ਵਾਰ ਨਾ ਪਾਣੀ ਘੱਟ ਇਹਦੇ ਵਿੱਚ ਲੱਗ ਰਿਹਾ, ਜਦੋਂ ਕਿ ਕਈ ਵਾਰ ਇਹ ਪਾਣੀ ਬਹੁਤ ਜ਼ਿਆਦਾ ਹੁੰਦਾ ਹੈ, ਇੱਥੇ ਪੂਰੀ ਤਰ੍ਹਾਂ ਨਾਲ ਪਾਣੀ ਭਰਿਆ ਹੁੰਦਾ ਗਾ, ਪਰ ਅੱਜ ਮੈਨੂੰ ਲੱਗਦਾ ਵੀ ਪਾਣੀ ਘੱਟ ਹੈ ਬਹੁਤ, ਕਿਉਂਕਿ ਸਮੁੰਦਰ ਦਾ ਸੁਭਾਅ ਇੱਦਾਂ ਦਾ ਹੀ ਹੁੰਦਾ, ਕਦੇ ਪਾਣੀ ਚੜ੍ਹ ਜਾਂਦਾ, ਕਦੇ ਉਤਰ ਜਾਂਦਾ। ਮੌਸਮ ਦਾ ਵੀ ਫਰਕ ਹੁੰਦਾ, ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਜਾਂਦਾ ਫਿਰ ਸਮੁੰਦਰ ਚੜ੍ਹ ਜਾਂਦਾ। ਅਜੇ ਬਰਸਾਤਾਂ ਸ਼ੁਰੂ ਨਹੀਂ ਹੋਈਆਂ, ਇਸ ਕਰਕੇ ਸਮੁੰਦਰ ਨਹੀਂ ਤਾਂ ਜਿਹੜਾ ਆਹ ਰਸਤਾ ਜਾ ਰਿਹਾ ਨਾ, ਇਹ ਪੂਰੀ ਤਰ੍ਹਾਂ ਨਾਲ ਆਸੇ-ਪਾਸੇ ਡੁੱਬਿਆ ਹੁੰਦਾ ਇਹ ਪਾਣੀ ਦੇ ਨਾਲ। ਆਹ ਜਿਹੜਾ ਤੁਸੀਂ ਰਸਤਾ ਆਹ ਤੁਸੀਂ ਆਸੇ-ਪਾਸੇ ਤੁਸੀਂ ਦੇਖ ਰਹੇ ਹੋ ਨਾ, ਕਿਨਾਰੇ ਖਾਲੀ ਪਏ ਹੋਏ ਨੇ, ਇਹ ਪੂਰੀ ਤਰ੍ਹਾਂ ਨਾਲ ਭਰਿਆ ਹੁੰਦਾ ਪਾਣੀ ਦੇ ਨਾਲ। ਉਦੋਂ ਬਹੁਤ ਸੋਹਣਾ ਲੱਗਦਾ ਹੁੰਦਾ, ਹੁਣ ਭਾਵੇਂ ਨਹੀਂ ਸੋਹਣਾ ਲੱਗਦਾ ਇਸ ਵਾਰ ਇਹ। ਆਹ ਆਲੇ ਦੁਆਲੇ ਜਿਵੇਂ ਆਪਾਂ ਮੰਦਰਾਂ ਦੇ ਬਾਹਰ ਵੀ ਦੇਖਦੇ ਹਾਂ, ਮਸੀਤਾਂ ਦੇ ਬਾਹਰ ਵੀ ਦੇਖਦੇ ਹਾਂ, ਇਹ ਮੰਗਤੇ ਇੱਦਾਂ ਬੈਠੇ ਹੁੰਦੇ ਆ। ਆਹ ਜਿਹੜਾ ਤੁਸੀਂ ਇਸ ਵਾਰ, ਮੈਂ ਪਿਛਲੀ ਵਾਰ ਜਦੋਂ ਆਏ ਸੀ ਨਾ ਤੇ ਉਦੋਂ ਇਹ ਪੂਰੀ ਤਰ੍ਹਾਂ ਭਰਿਆ ਹੋਇਆ ਸੀ, ਪਰ ਹੁਣ ਇਹ ਬਿਲਕੁਲ ਖਾਲੀ ਹੈ ਇਹ, ਪਾਣੀ ਤੋਂ ਬਿਨਾਂ ਇਹ। ਚਲਦਿਆਂ ਚਲਦਿਆਂ ਆਪਾਂ ਇਹ ਸਾਹਮਣੇ hajiali ਦੀ ਦਰਗਾਹ ਹੈ। ਇਹ ਪਾਣੀ ਘਟਿਆ ਹੋਇਆ ਇਸ ਵਾਰ। ਲਗਭਗ ਜਿਹੜਾ ਦਰਸ਼ਕੋ ਇਹ hajiali ਜੀ ਨਾ ਮੰਨਿਆ ਜਾਂਦਾ ਵੀ ਇਹਨਾਂ ਦਾ ਜਨਮ ਜਿਹੜਾ ਸੀ ਉਹ ਉਜ਼ਬੇਕਿਸਤਾਨ ਵਿੱਚ ਹੋਇਆ ਸੀ 14ਵੀਂ ਸ਼ਤਾਬਦੀ ਦੇ ਵਿੱਚ। ਅਮੀਰ ਘਰ 'ਚ ਪੈਦਾ ਹੋਏ ਸੀ, ਸਮਰਕੰਦ ਤੋਂ ਇਹ ਚੱਲੇ ਅਤੇ ਭਾਰਤ ਪਹੁੰਚੇ। ਅਲੀ ਸ਼ਾਹ ਹਜ਼ਰਤ ਬੁਖਾਰੀ ਇੱਦਾਂ ਦਾ ਨਾਮ ਹੈ ਇਹਨਾਂ ਦਾ, ਹਾਜੀ ਪੀਰ ਅਲੀ ਸ਼ਾਹ ਬੁਖਾਰੀ ਸਹੀ ਨਾਮ ਇਹਨਾਂ ਦਾ ਇਹ ਹੈ। 14ਵੀਂ ਸ਼ਤਾਬਦੀ ਵਿੱਚ ਕਹਿੰਦੇ ਇਹਨਾਂ ਦਾ ਜਨਮ ਹੋਇਆ ਸੀ ਅਤੇ 15ਵੀਂ ਸ਼ਤਾਬਦੀ ਵਿੱਚ ਇਹਨਾਂ ਦਾ ਅਕਾਲ ਚਲਾਣਾ ਹੋਇਆ। ਬਹੁਤ ਵੱਡਾ ਅਮੀਰ ਬੰਦਾ ਸੀ ਇੱਕ, ਉਹਨੇ ਫਿਰ ਇਹ ਦਰਗਾਹ ਸੀ ਜਿਹੜੀ ਉਹ ਦੱਸਿਆ ਜਾਂਦਾ ਵੀ ਉਹਨਾਂ ਦੀ ਯਾਦ ਵਿੱਚ ਇੱਥੇ ਬਣਾਈ ਸੀ। ਅਤੇ ਬੜੀ ਇੰਟਰਸਟਿੰਗ ਜਿਹੀ ਜਿਹੜੀ ਹੈ ਨਾ ਇੱਕ ਸਟੋਰੀ ਵੀ ਹੈਗੀ ਹੈ, ਜਿਹੜੀ ਮਾਨਤਾ ਦੱਸੀ ਜਾਂਦੀ ਹੈ ਵੀ ਜਦੋਂ ਮੱਕੇ ਦੀ ਯਾਤਰਾ 'ਤੇ ਜਾ ਰਹੇ ਸੀ hajiali, ਅਤੇ ਉਦੋਂ ਉਹਨਾਂ ਦੀ ਮੌਤ ਹੋ ਗਈ ਰਸਤੇ ਦੇ ਵਿੱਚ ਹੀ, ਅਤੇ ਸਮੁੰਦਰ ਦੇ ਰਸਤੇ ਜਾ ਰਹੇ ਸੀ ਅਤੇ ਉਹਨਾਂ ਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਤੁਸੀਂ ਮੇਰੀ ਜਿਹੜੀ ਲਾਸ਼ ਆ ਉਹ ਸਿੱਟ ਦਿਓ ਸਮੁੰਦਰ ਦੇ ਵਿੱਚ। ਉਹਨਾਂ ਦੇ ਚੇਲਿਆਂ ਨੇ ਉਹਨਾਂ ਦੇ ਕਹਿਣ ਦੇ ਉੱਤੇ, ਹੁਕਮ ਦੇ ਅਨੁਸਾਰ ਉਹਨਾਂ ਦੀ ਲਾਸ਼ ਸੀ ਜਿਹੜੀ ਉਹ ਸਿੱਟ ਦਿੱਤੀ ਸਮੁੰਦਰ ਦੇ ਵਿੱਚ, ਅਤੇ ਉਹ ਤੈਰ ਕੇ ਕਹਿੰਦੇ ਇਸ ਸਥਾਨ ਦੇ ਉੱਤੇ ਪਹੁੰਚ ਗਈ ਸੀ ਜਿੱਥੇ ਅੱਜ ਦਰਗਾਹ ਬਣੀ ਹੋਈ ਹੈ।
ਇੱਥੇ ਪਹੁੰਚ ਗਈ, ਪਰ ਇੱਥੋਂ ਦੇ ਉਹਨਾਂ ਦੇ ਸ਼ਰਧਾਲੂਆਂ ਨੇ ਉਹ ਲਾਸ਼ ਨੂੰ ਚੱਕ ਕੇ, ਤਾਬੂਤ ਦੇ ਵਿੱਚ ਸੀਗੀ ਉਹ, ਅਤੇ ਇੱਥੇ ਉਹਨਾਂ ਦੀ ਫਿਰ ਕਬਰ ਬਣਾਈ, ਦਬਾ ਦਿੱਤੀ, ਜਿੱਥੇ ਅੱਜ ਲੋਕ ਨਮਸਕਾਰਾਂ ਕਰਦੇ ਆ। ਅੰਦਰ ਮੈਨੂੰ ਲੱਗਦਾ ਵੀ ਉਹ ਨਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਅਤੇ ਅੰਦਰ ਬਹੁਤੇ ਲੋਕ ਜਾਂਦੇ ਵੀ ਨਹੀਂ, ਬਾਹਰੋਂ ਹੀ ਮੱਥਾ ਟੇਕਦੇ ਆ ਅਤੇ ਆਪਾਂ ਬਾਹਰੋਂ ਬਾਹਰੋਂ ਦੇਖਦੇ ਹਾਂ। ਇਹ ਪਿਛਲਾ ਪਾਸਾ ਆ ਗਿਆ ਦਰਗਾਹ ਦਾ। ਪਾਣੀ ਘੱਟ ਹੈ, ਨਹੀਂ ਤੇ ਬਹੁਤ ਸੋਹਣਾ ਲੱਗਦਾ ਹੁੰਦਾ ਇਹ। ਅੱਜ ਜਿੱਥੇ ਤੱਕ ਲੋਕ ਬੈਠੇ ਆ ਉਰਲੇ ਪਾਸੇ ਆ ਕਿਨਾਰਿਆਂ 'ਤੇ, ਇੱਥੋਂ ਤੱਕ ਪਾਣੀ ਹੁੰਦਾ। ਪਰ ਹੁਣ ਉਹ ਦੇਖੋ ਅੰਦਰਲੇ ਜਿਹੜੇ ਕਾਲੇ ਪੱਥਰ ਆ ਜਿਹੜੇ ਡੁੱਬੇ ਹੁੰਦੇ ਨੇ ਪਹਿਲਾਂ ਪੂਰੀ ਤਰ੍ਹਾਂ ਪਾਣੀ ਵਿੱਚ, ਉਹ ਪੂਰੀ ਤਰ੍ਹਾਂ ਨੰਗੇ ਨੇ, ਬਿਲਕੁਲ ਦਿਖ ਰਹੇ ਨੇ ਬਾਹਰੋਂ। ਪਾਣੀ ਘਟਿਆ ਹੋਇਆ ਸਮੁੰਦਰ ਦੇ ਵਿੱਚ। ਅਤੇ ਇਹ ਪਿਛਲੇ ਪਾਸੇ ਦਾ ਦ੍ਰਿਸ਼ ਹੈ ਹਾਜੀ ਅਲੀ ਦੀ ਦਰਗਾਹ ਦਾ। ਇੱਕ ਨਾ ਮੈਨੂੰ ਦੁੱਖ ਹੁੰਦਾ ਬਹੁਤ, ਮੈਂ ਕਈ ਮੰਦਰਾਂ ਦੇ ਵਿੱਚ ਵੀ ਕਈ ਵਾਰ ਆਪਾਂ ਜਾਣਕਾਰੀ ਜਾਂ ਦਰਸ਼ਨ ਕਰਨ ਜਾਂਦੇ ਹੁੰਦੇ ਹਾਂ ਅਤੇ ਦਰਗਾਹ ਉੱਤੇ ਵੀ ਅੱਜ ਆਪਾਂ ਆਏ ਹਾਂ। ਇਹ ਮੈਨੂੰ ਸਦਾ ਹੀ ਨਾ ਇਸ ਗੱਲ ਦੀ ਸ਼ਿਕਾਇਤ ਰਹਿੰਦੀ ਹੈ, ਮੰਦਰਾਂ ਵਿੱਚ ਵੀ ਚਲੇ ਜਾਓ ਜਿਹੜੇ ਪੁਰਾਣੇ ਮੰਦਰ ਨੇ ਅਤੇ ਦਰਗਾਹ ਜਾਂ ਮੁਸਲਮਾਨਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਸਥਾਨ ਬਣੇ ਹੋਏ ਆ, ਮੈਂ ਇੱਕ ਗੱਲ ਦੇਖੀ, ਸਫਾਈ ਨਹੀਂ ਹੁੰਦੀ ਇੱਥੇ। ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਆਪਾਂ ਸਿੱਖ ਹਾਂ, ਨਹੀਂ, ਇਹ ਗੱਲ ਮੈਂ ਮਹਿਸੂਸ ਕੀਤੀ ਵੀ ਸਫਾਈ ਦੀ ਬਹੁਤ ਘਾਟ ਹੁੰਦੀ ਹੈ। ਜਦੋਂ ਅਸੀਂ ਗੁਰਦੁਆਰੇ ਗੁਰੂ ਘਰਾਂ ਵਿੱਚ ਜਾਂਦੇ ਨਾ, ਆਪਾਂ ਸਿੱਖਾਂ ਦੇ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਹਾਂ, ਉੱਥੇ ਸਫਾਈ ਦਾ ਬਹੁਤ ਧਿਆਨ ਹੁੰਦਾ ਹੈ। ਨੋਰਮਲ ਤੋਂ ਭਾਵੇਂ ਇਤਿਹਾਸਕ ਸਥਾਨ ਨਾ ਵੀ ਹੋਵੇ, ਅਸੀਂ ਨਿੱਕੇ ਨਿੱਕੇ ਗੁਰਦੁਆਰੇ ਆਪਣੇ ਪਿੰਡਾਂ ਵਿੱਚ ਬਣਾਏ ਹੋਏ ਆ, ਸ਼ਹਿਰਾਂ 'ਚ ਨਿੱਕੇ ਨਿੱਕੇ ਗੁਰਦੁਆਰਾ ਸਾਹਿਬ ਬਣੇ ਹੋਏ ਆ, ਉਹਨਾਂ ਵਿੱਚ ਵੀ ਆਪਾਂ ਸਫਾਈ ਲਈ ਵਿਸ਼ੇਸ਼ ਬੰਦੇ ਰੱਖਦੇ ਹਾਂ, ਮੁਲਾਜ਼ਮ ਰੱਖਦੇ ਹਾਂ। ਪਰ ਮੁਸਲਮਾਨਾਂ ਅਤੇ ਹਿੰਦੂਆਂ ਦੇ ਵਿੱਚ ਮੈਂ ਇਹ ਕਮੀ ਦੇਖੀ ਵੀ ਉਹਨਾਂ ਦੇ ਧਾਰਮਿਕ ਵੱਡੇ ਵੱਡੇ ਸਥਾਨ ਨੇ, ਉੱਥੇ ਵੀ ਬਹੁਤੀ ਸਫਾਈ ਨਹੀਂ ਹੁੰਦੀ। ਤੁਸੀਂ ਦੇਖੋ ਇੱਥੇ ਵੀ ਗੰਦ ਖਿਲਰਿਆ ਹੋਇਆ, ਕਾਗਜ਼ ਖਿਲਰੇ ਹੋਏ ਨੇ, ਲੋਕ ਖਾ ਪੀ ਕੇ ਸੁੱਟ ਦਿੰਦੇ ਨੇ, ਇੱਦਾਂ ਹੀ ਥੁੱਕਦੇ ਨੇ ਬਹੁਤ। ਅਤੇ ਪਤਾ ਨਹੀਂ ਕਿਉਂ ਜਿਹੜੇ ਇਹਨਾਂ ਦੇ ਟਰੱਸਟ ਬਣਿਆ ਹੋਇਆ, ਹਾਜੀ ਅਲੀ ਦੀ ਦਰਗਾਹ ਟਰੱਸਟ ਵੀ ਬਣਿਆ ਹੋਇਆ, ਪਰ ਨਹੀਂ, ਸਫਾਈ ਨਹੀਂ ਉਨੀ ਮੈਨੂੰ ਇੱਥੇ ਲੱਗੀ। ਮੁਸ਼ਕ ਵੀ ਮਾਰਦਾ। ਆਹ ਦੇਖੋ ਤੁਸੀਂ ਵੇਖੋ ਲੋਕਾਂ ਨੇ ਸੁੱਟਿਆ ਹੋਇਆ ਗੰਦ। ਇਹ ਹਿੰਦੂ ਮੰਦਰਾਂ ਦੇ ਵਿੱਚ ਵੀ ਸਮੱਸਿਆ ਆਉਂਦੀ ਹੈ ਅਤੇ ਮੁਸਲਮਾਨਾਂ ਦੀਆਂ ਮਸੀਤਾਂ ਜਾਂ ਦਰਗਾਹਾਂ ਉੱਤੇ ਵੀ ਆਉਂਦੀ ਹੈ। ਬਹੁਤ ਸੋਹਣਾ ਇਸ ਸਮੁੰਦਰ ਦਾ ਨਜ਼ਾਰਾ, ਦੂਰ ਤੱਕ ਜਿਹੜਾ ਹੈ ਉਹ ਦਿਖ ਰਿਹਾ ਆਪਾਂ ਨੂੰ ਸਮੁੰਦਰ। ਇਹ ਹਾਜੀ ਅਲੀ ਦੀ ਦਰਗਾਹ ਹੈ ਜੀ। ਦੂਰੋਂ ਮੈਂ ਇਹ ਸੀਨ ਲਿਆ ਹੋਇਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਇੱਥੇ ਕੰਮ ਚੱਲ ਰਿਹਾ, ਇਸ ਕਰਕੇ ਨਾ ਅੰਦਰ ਬਹੁਤ ਘੱਟ ਲੋਕਾਂ ਨੂੰ ਇਹ ਆਉਣ ਦਿੰਦੇ ਨੇ। ਆਹ ਤੁਸੀਂ ਦੇਖੋ, ਆਪਾਂ ਬਾਹਰ-ਬਾਹਰ ਆ ਗਏ। ਹੁਣ ਇਹ ਬਿਲਕੁਲ ਦਰਗਾਹ ਦਾ ਬਾਹਰਲਾ ਦ੍ਰਿਸ਼ ਹੈ, ਕੋਈ ਦੂਰ ਨਹੀਂ ਹੈ ਬਹੁਤਾ, ਪਰ ਕਿੰਨਾ ਗੰਦ ਹੈ ਇੱਥੇ, ਬਿਲਕੁਲ ਵੀ ਸਫਾਈ ਨਹੀਂ ਹੈ। ਹਜ਼ਾਰਾਂ ਲੋਕ ਇੱਥੇ ਦਰਸ਼ਨ ਕਰਨ ਰੋਜ਼ਾਨਾ ਆਉਂਦੇ ਆ।
ਇਹ ਸਮੀਰ।
ਸੋ ਦਰਸ਼ਕੋ, ਇਹ ਸੀ ਹਾਜੀ ਅਲੀ ਦੀ ਦਰਗਾਹ। ਅਤੇ ਅਗਲੀ ਜਿਹੜੀ ਆਪਾਂ ਚੀਜ਼ ਦੇਖਣੀ ਹੈ ਨਾ ਤੁਹਾਨੂੰ, ਉਹ ਬਹੁਤ ਕਮਾਲ ਦੀ ਹੈ। ਆਪਾਂ ਤੁਹਾਨੂੰ ਮਰਾਠਾ ਸਮਰਾਜ ਦੀਆਂ ਯਾਦਾਂ ਦਿਖਾਉਣੀਆਂ ਨੇ ਅਗਲੇ ਇਸ ਐਪੀਸੋਡ ਦੇ ਵਿੱਚ, ਅਤੇ ਤੁਸੀਂ ਇਹ ਦੇਖੋ ਅਤੇ ਇਸ ਤੋਂ ਜਿਹੜਾ ਅਗਲਾ ਐਪੀਸੋਡ ਆ ਉਹਦਾ ਇੰਤਜ਼ਾਰ ਕਰੋ।